ਔਰ ਇਹ ਗੱਲ ਵੀ ਮੈਨੂੰ ਬੜੀ ਸੋਹਣੀ ਲੱਗੀ ਕਿ ਆਪਣੇ ਰਾਜਪਾਲ ਸਾਹਿਬ ਕਟਾਰੀਆ ਸਾਹਿਬ, ਜਿੱਦਾਂ ਦਾ ਉਹਨਾਂ ਦਾ ਨਾਮ ਹੈ, ਉਹ ਥੋੜ੍ਹੀ ਜਿਹੀ ਖੁਸ਼ਬੂ ਫੇਰ ਵੰਡਣ ਲੱਗੇ ਨੇ। ਕਹਿੰਦੇ ਕਿ ਮੈਂ ਚੱਲ ਕੇ ਲੋਕਾਂ ਦੇ ਵਿੱਚ ਆਉਣਾ ਹੈ। ਮੁਹਿੰਮ ਛੇੜ ਰਹੇ ਇੱਕ ਨੌਜਵਾਨਾਂ ਨੂੰ, ਕਹਿੰਦੇ ਕਿ ਅਸੀਂ ਚੰਗੇ ਪਾਸੇ ਨੂੰ ਲਾਈਏ। ਕਿਹੜੇ ਪਾਸੇ ਨੂੰ ਤੋਰਨ ਲੱਗੇ ਨੇ ਹੁਣ ਉਹ ਨੌਜਵਾਨਾਂ ਨੂੰ?
ਮੈਂ ਨਾ ਕੱਲ ਲਾਈਵ 'ਚ ਵੀ ਗਿਆ ਸੀਗਾ, ਪੇਜ 'ਤੇ ਦੱਸੀ ਸੀ ਗੱਲ।
ਜੀ।
ਸਰ, ਮੈਂ ਪਿਛਲੇ ਐਤਵਾਰ ਕਿਤੋਂ ਆ ਰਿਹਾ ਸੀਗਾ ਆਪਦੀ ਫੈਮਿਲੀ ਨੂੰ ਲੈ ਕੇ, ਤੇ ਮੈਨੂੰ ਰਸਤੇ 'ਚ ਇੱਕ ਫੋਨ ਆਉਂਦਾ ਹੈ।
ਹੂੰ। ਜੀ।
ਫੋਨ ਆਉਂਦਾ ਹੈ ਤੇ ਉਹ ਸਾਹਿਬ ਬੋਲ ਰਹੇ ਸਨ ਕਿਸੇ ਨੇਤਾ ਦੇ ਦਫ਼ਤਰ 'ਚੋਂ।
ਹੂੰ।
ਉਹਨਾਂ ਨੇ ਕਿਹਾ ਕਿ ਬਈ ਅਗਲੇ ਐਤਵਾਰ ਯਾਨੀ 12 ਤੁਸੀਂ ਰਾਜ ਭਵਨ ਇਨਵਾਈਟਡ ਹੋ ਤੇ ਆਓ।
ਹੂੰ।
ਮੈਂ ਕਿਹਾ ਜੀ ਮੈਂ ਤਾਂ ਹੈਰਾਨ ਰਹਿ ਗਿਆ, ਮੇਰੀ ਬੀਵੀ ਵੀ ਹੈਰਾਨ ਕਿ ਇਹਨੂੰ ਰਾਜਪਾਲ ਨੇ ਕਿੱਧਰ ਸੱਦ ਲਿਆ, ਊਂ ਹੀ ਬੰਦਾ ਨਾਲ ਬੈਠਾ ਤਾਂ ਊਂ ਹੀ ਹੈਰਾਨ ਹੋ ਜਾਵੇ ਇਹਨੂੰ।
ਹੂੰ। ਜੀ। <laughs> ਹੂੰ।
ਮੈਂ ਕਿਹਾ ਜੀ ਦੇਖੋ, ਬਲੂਟੁੱਥ ਤੇ ਮੈਂ ਗੱਲ ਕਰ ਰਿਹਾ ਸੀ ਨਾ ਗੱਡੀ 'ਚ।
ਘਰ ਦੇ ਮੰਨਦੇ ਵੀ ਥੋੜ੍ਹਾ ਹੌਲੀ ਹੌਲੀ ਹੁੰਦੇ ਆ ਨਾ, ਉਹ ਘਰ ਦੇ ਸਭ ਤੋਂ ਬਾਅਦ 'ਚ ਯਕੀਨ ਕਰਦੇ ਆ।
ਹਾਂਜੀ, ਤਾਂ ਮਤਲਬ ਮੈਂ ਉਹਨਾਂ ਨੂੰ ਪੁੱਛਿਆ ਭੌਂਕੇ ਕਿ ਬਈ ਰਾਜ ਭਵਨ 'ਚ ਮੇਰਾ ਕੀ ਕੰਮ ਹੈ ਸਰ?
ਜੀ। ਹੂੰ।
ਉਹਨਾਂ ਨੇ ਕਿਹਾ ਜੀ ਕਿ ਨਸ਼ੇ ਦੇ ਮੁੱਦੇ ਤੇ ਇੱਕ ਵਿਚਾਰ ਗੋਸ਼ਟੀ ਹੋਣੀ ਹੈ,
ਹੂੰ।
ਤੁਹਾਡਾ ਨਾਂ ਸੁਜੈਸਟ ਕੀਤਾ ਗਿਆ ਤੇ ਰਾਜ ਭਵਨ ਵੱਲੋਂ ਤੁਹਾਨੂੰ ਸੱਦਾ। ਮੈਂ ਕਿਹਾ ਜੀ ਦੇਖੋ ਗੱਲ ਇਹ ਆ, 12 ਤਰੀਕ ਨੂੰ ਸਾਡੇ ਫੰਕਸ਼ਨ ਹੈ, ਫੈਮਿਲੀ ਫੰਕਸ਼ਨ ਹੈ।
ਹੂੰ। ਜੀ।
ਦੁਨੀਆ ਭਾਵੇਂ PM ਦੇ ਦਫ਼ਤਰ 'ਚੋਂ ਵੀ ਆ ਜਾਵੇ ਨਾ, ਇਹ ਨਹੀਂ ਛੱਡ ਸਕਦਾ। ਇਹ ਮੇਰੇ ਭਤੀਜ ਦੀ ਪਹਿਲੀ ਲੋਹੜੀ ਆ, ਭਰਾ ਮੇਰੇ ਨੂੰ ਖੁਸ਼ੀ ਮਿਲੀ ਆ ਯਾਰ, ਠੀਕ ਹੈ ਨਾ ਜੀ।
ਜੀ। ਹੂੰ। ਬਿਲਕੁਲ ਬਿਲਕੁਲ।
ਤੋ ਬਾਈ ਮਤਲਬ ਕਿ ਮੈਂ ਨਹੀਂ ਆ ਸਕਦਾ ਜੀ।
ਜੀ।
ਮੇਰੀ ਘਰ ਦੀ ਸਗੋਂ ਕਹਿੰਦੀ ਤੂੰ ਇੱਕ ਰਾਤ ਪਹਿਲਾਂ ਚਲੇ ਜਾ, ਜਾ ਆ, ਕੋਈ ਸੁਝਾਅ ਹੀ ਦੇ ਆ।
ਹੂੰ। ਹੂੰ। ਹੂੰ।
12 1 ਵਜੇ 2 ਵਜੇ ਤੁਰਿਆ ਹੀ ਸ਼ਾਮ ਨੂੰ।
ਜੀ ਜੀ ਜੀ।
ਮੈਂ ਕਿਹਾ ਨਹੀਂ ਕੋਈ ਅੜਿੱਕਾ ਪੈ ਗਿਆ, ਕਿੱਧਰ ਜਾਵਾਂਗੇ?
ਬਿਲਕੁਲ।
ਨਹੀਂ, ਜਿੱਥੇ ਜਾਣਾ ਤਾਂ ਕੁਝ ਤਰਜੀਹਾਂ ਹੁੰਦੀਆਂ ਨੇ ਤੁਹਾਡੀਆਂ ਕਿ ਨਹੀਂ ਯਾਰ ਬਸ ਵੀ ਇੱਧਰ।
ਕੁਛ ਹਾਂ, ਪ੍ਰੈਫਰੈਂਸਿਸ ਹੁੰਦੀਆਂ ਨੇ ਕੁਛ ਜੀ।
ਮੇਰੇ ਤੋਂ ਉਹਨਾਂ ਨੇ ਫਿਰ ਇੱਕ ਬੰਦੇ ਦਾ ਨਾਮ ਮੰਗਿਆ ਕਿ ਜੋ ਤੁਹਾਡੀ ਨਜ਼ਰ ਦੇ ਵਿੱਚ ਇਸ ਵਿਸ਼ੇ ਤੇ ਕੰਮ ਕਰ ਚੁੱਕੇ ਹੋਣ।
ਹੂੰ। ਹੂੰ।
ਤੇ ਮੇਰੇ ਦੋਸਤ ਸੀਗੇ ਜੀ, ਬਜ਼ੁਰਗ ਨੇ ਵੈਸੇ, ਉਹਨਾਂ ਦਾ ਬਹੁਤ ਤਜਰਬਾ ਹੈ ਰੀਹੈਬ ਦੇ ਵਿੱਚ, ਡੀ ਐਡਿਕਸ਼ਨ 'ਚ ਬਹੁਤ ਵੱਡਾ ਤਜਰਬਾ ਹੈ।
ਜੀ। ਹੂੰ।
ਤੇ ਮੈਂ ਉਹਨਾਂ ਦਾ ਨਾਂ ਸੁਜੈਸਟ ਕਰ ਦਿੱਤਾ ਕਿ ਲਓ ਬਾਈ, ਇਹ ਜੇ ਕੋਈ ਕੱਲ੍ਹ ਨੂੰ ਤੁਸੀਂ ਪਾਲਿਸੀ ਬਣਾਉਣੀ ਚਾਹੋ, ਗੱਲ ਤੇ ਭਲੇ ਦੀ ਹੈ ਨਾ, ਕਿ ਬਾਈ ਤੁਹਾਨੂੰ ਇਹ ਪਾਲਿਸੀ ਮੇਕਿੰਗ 'ਚ ਵੀ ਕੰਮ ਦੇਣਗੇ।
ਜੀ। ਹੂੰ। ਹੂੰ। ਜੀ ਜੀ। ਹੂੰ।
ਮੈਂ ਆਪਦੀ ਡਿਊਟੀ ਡਨ ਕੀਤੀ ਜੀ, ਠੀਕ ਹੈ ਜੀ।
ਜੀ।
ਉਹ ਗਏ, ਉਹਨਾਂ ਦਾ ਫਿਰ ਮੈਨੂੰ ਫੋਨ ਆਇਆ ਕਿ ਰਾਜ ਭਵਨ ਤੋਂ ਮੈਨੂੰ ਫੋਨ ਆਇਆ, ਮਿੰਟੂ ਤੂੰ ਨਹੀਂ ਆਉਣਾ।
ਹੂੰ। ਹੂੰ।
ਮੈਂ ਉਹਨਾਂ ਨੂੰ ਦੱਸਿਆ ਕਿ ਬਈ ਆਹ ਮਜਬੂਰੀ ਹੈ। ਸਰ ਮੇਰਾ ਮੱਥਾ ਨਾ ਠਣਕਿਆ।
ਜੀ।
ਮੈਂ ਕਿਹਾ ਯਾਰ ਚਲੋ ਇਹ ਤੇ ਠੀਕ ਆ, ਪੰਜਾਬ ਦੇ ਹਿੱਤਕਾਰੀ ਭਾਜਪਾ ਕੰਮ ਕਰੇ ਜਾਂ ਰਾਜਪਾਲ ਕਰਨ, ਇਹ ਸਮੱਸਿਆ ਜਿਹੜੀ ਆ ਚਲੋ ਪੂਰਨ ਤੌਰ ਤੇ ਖਤਮ ਤੇ ਨਹੀਂ ਹੁੰਦੀ ਕਿ ਯਾਰ ਇਹਦੇ ਤੇ ਕੰਮ ਹੋਵੇ, ਜਿੰਨੇ ਬਚਦੇ ਘਰ ਉਹ ਤੇ ਬਚਾਓ ਵੀ ਠੀਕ ਹੈ।
ਹੂੰ। ਜੀ। ਕੰਮ ਕਰੇ। ਹੂੰ।
ਪਰ ਮੈਨੂੰ ਕਿਤੇ ਨਾ ਕਿਤੇ ਫਿਰ ਉਹੀ ਪੱਤਰਕਾਰਤਾ ਵਾਲਾ ਦਿਮਾਗ ਹੁੰਦਾ ਨਾ ਜਿਹੜਾ, ਮੈਂ ਕਿਹਾ ਯਾਰ ਕੁਝ ਚੀਜ਼ਾਂ ਖੋਲ੍ਹ ਕੇ ਦੇਖਦਾ।
ਜੀ।
ਸਰ, ਕੁਝ ਚੀਜ਼ਾਂ ਮੇਰੇ ਸਾਹਮਣੇ ਆਈਆਂ, ਮਤਲਬ ਕਿ ਇੱਕ ਮੀਟਿੰਗ ਹੁੰਦੀ ਆ, ਉਹਦੇ ਵਿੱਚ ਵਨੀਤ ਜੋਸ਼ੀ, ਸਾਂਪਲਾ ਸਾਹਿਬ, ਔਰ ਕਮਾਲ ਦੀ ਗੱਲ ਹੈ, ਮੈਂ ਪਹਿਲੀ ਵਾਰ ਦੇਖਿਆ, ਜੋਸ਼ੀ ਫਾਊਂਡੇਸ਼ਨ ਬਾਰੇ ਮੈਨੂੰ ਪਤਾ ਸੀ ਕਿ ਸਾਂਪਲਾ ਸਾਹਿਬ ਦੀ ਵੀ ਫਾਊਂਡੇਸ਼ਨ ਆ।
ਹੂੰ। ਜੀ। ਕਿਆ ਬਾਤ।
ਇੱਕ ਮੀਟਿੰਗ ਗਵਰਨਰ ਉਹਨਾਂ ਦੇ ਨਾਲ ਪਹਿਲਾਂ ਕਰ ਚੁੱਕੇ ਭਾਜਪਾ ਵਾਲਿਆਂ ਨਾਲ।
ਹੂੰ। ਜੀ।
ਸਰਹੱਦੀ ਜ਼ਿਲ੍ਹਿਆਂ ਦਾ ਦੌਰਾ, ਡਾਟਾ ਸਭ ਕੁਝ ਇਹਨਾਂ ਦੇ ਕੋਲ ਹੈ।
ਹੂੰ।
ਉਸ ਤੋਂ ਇਲਾਵਾ ਅਮਿਤ ਸ਼ਾਹ ਜੀ ਜਿਹੜੇ ਆ, ਉਹ ਵੀ ਇੱਕ ਮੀਟਿੰਗ ਲੈਂਦੇ ਆ,
ਜੀ। ਹੂੰ।
ਜਿਹਦੇ ਵਿੱਚ ਸ਼ਾਇਦ ਮਾਨ ਸਾਹਿਬ ਨੇ ਸ਼ਿਰਕਤ ਕੀਤੀ ਤੇ ਕੁਝ ਪੈਸਾ ਧੇਲਾ ਵੀ ਮੰਗਿਆ ਕੇਂਦਰ ਤੋਂ।
ਜੀ ਜੀ।
ਇਹ ਤੋਂ ਪਹਿਲਾਂ ਤੁਸੀਂ ਦੇਖੋ ਕਿ ਸ਼ਾਇਦ ਐਨਸੀਬੀ ਦੀ ਇਹਨਾਂ ਨੇ ਇੱਕ ਹੋਰ ਇੱਥੇ ਬ੍ਰਾਂਚ ਬਿਠਾਤੀ ਪੰਜਾਬ 'ਚ।
ਹੂੰ।
ਪੰਜਾਬ ਸ਼ਾਇਦ ਵਾਹਿਦ ਸੂਬਾ ਹੈ ਦੇਸ਼ ਦਾ ਜਿੱਥੇ ਨਾਰਕੋਟਿਕਸ ਕੰਟਰੋਲ ਬਿਊਰੋ ਹੈ ਜਿਹੜਾ, ਉਹਦੇ ਦੋ ਹੋ ਗਏ ਦਫ਼ਤਰ, ਇੱਕ ਚੰਡੀਗੜ੍ਹ, ਇੱਕ ਅੰਮ੍ਰਿਤਸਰ ਆ ਗਿਆ ਸ਼ਾਇਦ।
ਹੂੰ। ਜੀ। ਹੂੰ। ਜੀ, ਚੰਗਾ ਪੱਖ ਵੀ ਮੰਨੀਏ ਤੇ ਸਵਾਲ ਵੀ ਖੜਾ ਕਰੀਏ ਕਿ ਭਾਈ ਕਿਉਂ ਜ਼ਰੂਰਤ ਪੈ ਗਈ?
ਮਤਲਬ ਹਾਂਜੀ, ਉਸ ਤੋਂ ਬਾਅਦ ਗਵਰਨਰ ਸਾਹਿਬ ਦਾ ਡਰੱਗ ਦੇ ਮਾਮਲੇ ਦੇ ਵਿੱਚ ਐਲਾਨੀਆ ਇਹ ਕਹਿ ਦੇਣਾ ਕਿ ਮੈਂ ਇੱਕ ਮੁਹਿੰਮ ਛੇੜਨ ਜਾ ਰਿਹਾ, ਫਿਰ ਮੈਂ ਸਮਝ ਗਿਆ ਸਾਹਿਬ, ਜਿੰਨੀ ਕੁ ਮੇਰੀ ਸੂਝ ਸੀ, ਕਿ ਦਰਅਸਲ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਆਪਣਾ ਲੜਨਾ 2027 ਤੇ 2029 ਵਾਲਾ ਸ਼ੁਰੂ ਕਰਤਾ ਹੈ ਜੀ।
ਹੂੰ। ਜੀ। ਹੂੰ। ਜੀ। ਹੂੰ।
ਪੰਜਾਬ 'ਚ ਉਹਨਾਂ ਨੇ ਇਲੈਕਸ਼ਨ ਸ਼ੁਰੂ ਕਰ ਦਿੱਤਾ। ਉਹ ਇੱਕ ਪਾਸੇ ਨਾ ਸਿਰਫ ਪੋਲਰਾਈਜੇਸ਼ਨ ਤੇ ਕੰਮ ਕਰਦੇ ਆ, ਇਹ ਉਹਨਾਂ ਦੀ ਇਲੈਕਸ਼ਨ ਲੜਨ ਦੀ ਵਿਧੀ ਹੈ, ਬਲਕਿ ਦੂਸਰੇ ਪਾਸੇ ਉਹ ਇਸ ਤਰ੍ਹਾਂ ਦੇ ਮੁੱਦੇ ਵੀ ਛੂੰਹਦੇ ਆ ਜਿਹਦੇ ਨਾਲ ਮਤਲਬ ਕਿ ਫਰਜ਼ ਕਰੋ, ਹੁਣ ਮੈਂ ਇੱਕ ਤੁਹਾਨੂੰ ਸਿੰਪਲ ਗੱਲ ਦੱਸਦਾ, ਇਹ ਗੱਲ ਮੈਨੂੰ ਨਾ ਇੱਕ ਬਹੁਤ ਭਰੋਸੇਯੋਗ ਬੰਦੇ ਨੇ ਦੱਸੀ ਜੋ ਪ੍ਰਸ਼ਾਂਤ ਕਿਸ਼ੋਰ ਹੋਰਾਂ ਦੇ ਨਾਲ ਕੰਮ ਕਰ ਚੁੱਕੇ ਸਨ।
ਜੀ। ਹੂੰ। ਜੀ। ਹੂੰ।
ਉਹਨੇ ਕਿਹਾ ਕਿ ਦੇਖੋ, ਜਦੋਂ ਅਸੀਂ ਮਤਲਬ ਕਿ ਪੰਜਾਬ ਆਏ, ਪੰਜਾਬ 'ਚ ਅਸੀਂ ਕੰਮ ਕੀਤਾ, ਤਾਂ ਸਾਨੂੰ ਸਮਝਣ 'ਚ ਮਤਲਬ ਕਿ ਰਤੀ ਵੀ ਦੇਰ ਨਹੀਂ ਲੱਗੀ ਕਿ ਡਰੱਗ ਇੱਕ ਐਸਾ ਮੁੱਦਾ ਹੈ ਜਾਂ ਬੇਰੁਜ਼ਗਾਰੀ ਇੱਕ ਐਸਾ ਮੁੱਦਾ ਜੋ ਆਪਸ 'ਚ ਜੁੜਦੇ ਨੇ, ਜੋ ਜੁੜਦੇ ਆ ਆਪਸ 'ਚ, ਤੇ ਉਹਦੇ 'ਚ ਸਭ ਤੋਂ ਜ਼ਿਆਦਾ ਕੋਈ ਇਫੈਕਟਿਵ ਹੈ ਤਾਂ ਉਹ ਹੈ ਘਰ ਦੀ ਔਰਤ।
ਹੂੰ। ਹੂੰ। ਜੀ ਬਿਲਕੁਲ। ਹੂੰ। ਹੂੰ। ਬੇਸ਼ੱਕ।
ਜੇ ਬੇਰੁਜ਼ਗਾਰੀ ਹੈ ਤਾਂ ਤਦ ਵੀ ਘਰ ਦੀ ਔਰਤ ਤੇ ਅਸਰ ਹੈ ਉਸ ਚੀਜ਼ ਦਾ, ਤੇ ਜੇ ਉਸ ਘਰ ਦੇ ਵਿੱਚ ਕੋਈ ਡਰੱਗ ਹੈ ਤਦ ਵੀ ਉਸ ਘਰ ਤੇ ਸਭ ਤੋਂ ਜ਼ਿਆਦਾ ਜੇ ਦੇਖੋਗੇ ਮਾਰ ਤਾਂ ਉਹ ਔਰਤ ਤੇ ਪਊਗੀ।
ਹੂੰ। ਹੂੰ।
ਉਹ ਕਹਿੰਦੇ ਫਿਰ ਉੱਥੋਂ ਨਿਕਲਿਆ ਘਰ ਘਰ ਨੌਕਰੀ।
ਬਿਲਕੁਲ। ਹੂੰ।
ਮਾਈਂਡ ਦੇਖੋ ਬੰਦਿਆਂ ਦੇ।
ਕਿਆ ਬਾਤ।
ਸਰ, ਅਸੀਂ ਉੱਥੇ ਪਹੁੰਚ ਵੀ ਨਹੀਂ ਸਕਦੇ ਜਿੱਥੇ ਉਹ ਹੁਣ ਛੱਡ ਚੁੱਕੇ ਆ ਜਾ ਕੇ।
ਹੂੰ। ਜੀ ਜੀ।
ਸਰ, ਕਮਾਲ ਦਾ ਮੁੱਦਾ ਉਹਨਾਂ ਨੇ ਚੱਕਿਆ ਦੇਖੋ, ਤਾਂ ਗੇਮ ਚੇਂਜਰ ਸਾਬਤ ਹੋਇਆ।
ਹੂੰ।
ਕਾਂਗਰਸ ਦੀ ਸਰਕਾਰ ਬਣੀ ਹੈ ਜੀ। ਇਹ ਮੈਨੂੰ ਮਤਲਬ ਕਿ ਚਲੋ ਬਹੁਤ ਵੱਡਾ ਸਰ, ਉਹ ਮੁੰਡਾ ਹੁਣ ਤਾਂ ਮੁੰਡਾ ਨਹੀਂ, ਮੈਚੁਰ ਹੋਣ ਦਾ ਹੋ ਗਿਆ, ਉਸ ਟਾਈਮ ਨੌਜਵਾਨ ਸੀ, ਮੈਨੂੰ ਮਿਲਿਆ, ਮੈਂ ਖੁਦ ਹੈਰਾਨ ਰਹਿ ਗਿਆ ਵੀ ਯਾਰ ਇੰਨੀ ਡੂੰਘੀ ਸੋਚ ਹੁੰਦੀ ਹੈ ਨਾ ਲੋਕਾਂ ਦੀ, ਉਹਨਾਂ ਨੇ ਐਸੀ ਗੇਮ ਕਮਾਈ।
ਹੂੰ। ਸੱਚਮੁੱਚ ਹੀ ਬੜਾ ਵੱਡਾ ਕਨਸੈਪਟ ਹੈ। ਹੂੰ। ਜੀ। ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ, ਸ਼ਾਇਦ ਮੈਨੂੰ ਇਹ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਵੀ ਇਹ ਚੀਜ਼ ਸਮਝ ਚੁੱਕੀ ਆ, ਕਿਉਂਕਿ ਅੰਕੜੇ ਤੇ ਦੱਸਦੇ ਆ ਨਾ, ਮਾਨ ਸਾਹਿਬ ਜੋ ਮਰਜ਼ੀ ਕਹੀ ਜਾਣ, ਅੰਕੜੇ ਦੱਸਦੇ ਆ ਕਿ ਰਿਕਵਰੀ ਹੋਵੇ ਜਾਂ ਜੋ ਵੀ ਹੈ, ਕਿਉਂਕਿ ਨਸ਼ੇ ਦਾ ਜਿਹੜਾ ਮਤਲਬ ਕਿ ਆਪਾਂ ਦੇਖਦੇ ਪੈਮਾਨਾ ਕਿੰਨਾ ਕੁ ਹੈ ਵੀ ਨਸ਼ਾ ਕਿਸ ਸਟੇਟ 'ਚ, ਉਹ ਕੇਸਾਂ ਤੋਂ ਪਤਾ ਲੱਗਦਾ।
ਜੀ। ਹੂੰ। ਜੀ। ਹੂੰ। ਪਤਾ ਲੱਗਦਾ, ਬਿਲਕੁਲ।
ਆਪਣਾ ਤੇ ਸ਼ਾਇਦ 36,000 ਕੇਸ ਪੈਂਡਿੰਗ ਹੈ ਇਸ ਵੇਲੇ ਐਨਡੀ ਦਾ।
ਹੂੰ ਹੂੰ
ਜੇ ਹੋਰ ਕੇਸ ਕੋਈ ਰਜਿਸਟਰਡ ਨਾ ਹੋਵੇ ਤਾਂ ਕਈ ਸਾਲ ਇਹਨਾਂ ਦਾ ਹੀ ਨਿਬੇੜਾ ਨਹੀਂ ਹੋਣਾ, ਤਾਂ ਹੀ ਐਨਡੀ ਦੀਆਂ ਇਹ ਅੱਡ ਤੋਂ ਅਦਾਲਤਾਂ ਮੰਗ ਰਹੇ ਨੇ।
ਇਹਨਾਂ ਤੇ ਲੱਗ ਜਾਣਾ, ਬਿਲਕੁਲ। ਹੂੰ
ਤਾਂ ਸਭ ਇੱਕ ਤੇ ਨਾ ਕਿਤੇ ਇਹ ਤੇ ਮੰਨਣਾ ਪਊ ਫਿਰ ਅੰਕੜਿਆਂ ਦੇ ਆਧਾਰ ਤੇ ਕਿ ਡਰੱਗ ਦੀ ਸਮੱਸਿਆ ਕੋਈ ਘੱਟ ਨਹੀਂ ਰਹੀ, ਸਮਾਂ ਦੀ ਹੋ ਸਕਦਾ ਵੱਧ ਰਹੀ ਹੋਵੇ, ਤੇ ਜੇ ਵੱਧ ਰਹੀ ਆ ਤਾਂ ਉਹਦੇ 'ਚ ਕਹਿ ਲਓ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਨੂੰ ਲਾਭ ਦਿਸਦਾ।
ਜੀ। ਹੂੰ ਜੀ।
ਤਾਂ ਉਹ ਇੱਕ ਮੁੱਦਾ ਜਿਹੜਾ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਾ ਕੇ ਔਰਤ ਨਾਲ ਵੀ ਜੁੜ ਜਾਂਦਾ ਹੈ, ਘਰ ਦੀ ਬਰਬਾਦੀ ਨਾਲ ਤੇ ਜੁੜਦਾ ਹੀ ਜੁੜਦਾ ਹੈ।
ਹੂੰ ਬੇਸ਼ੱਕ।
ਸੋ ਇਸ ਕਰਕੇ ਹੋ ਸਕਦਾ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਹ ਇਸ ਪੱਖ ਤੋਂ ਸੋਚ ਕੇ ਚੱਲ ਰਹੀ ਹੈ।
ਹੂੰ
ਔਰ ਗਵਰਨਰ ਸਾਹਿਬ ਨੇ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਵਿੱਢੀਆਂ, ਕੀ ਗੱਲ ਆ ਬਈ ਹੋਰ ਕਿਸੇ ਸਟੇਟ ਦੇ ਵਿੱਚ ਡਰੱਗ ਨਹੀਂ ਹੈਗੀ ਜਿੱਥੇ ਭਾਜਪਾ ਇਸ ਵੇਲੇ ਰਾਜ ਕਰਦੀ ਹੈ?
ਪਾਰਟੀਆਂ ਵਾਸਤੇ ਵੀ ਪੁੰਨ ਨਾਲੇ ਫਲੀਆਂ। ਹੂੰ ਜੀ। ਹੂੰ
ਹਰਿਆਣੇ 'ਚ ਵੀ ਸਮੱਸਿਆ ਬਹੁਤ ਵੱਡੀ ਹੈ, ਹਰਿਆਣੇ ਵਾਲੇ ਤੇ ਪਿੱਟਦੇ ਪਏ ਨੇ, ਉੱਥੇ ਕਿਉਂ ਨਹੀਂ?
ਜੀ, ਬਿਲਕੁਲ ਬਿਲਕੁਲ। ਹੂੰ ਉਹੀ ਹੈ ਨਾ, ਪੁੰਨ ਨਾਲੇ ਫਲੀਆਂ ਦੋਨੇ ਚੀਜ਼ਾਂ ਵੇਖਣੀਆਂ ਨੇ ਅਗਲਾ ਦੇਖ ਕੇ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਤਾਂ ਫਿਰ ਉਹ ਜਿਹੜੀਆਂ ਖਬਰਾਂ ਖੁਬਰਾਂ ਨਾਲ ਜੁੜਦੀਆਂ ਲੱਭੀਆਂ ਨਾ, ਮੈਂ ਕਿਹਾ ਲਓ ਜੀ ਤਿਆਰੀ ਇਹਨਾਂ ਦੀ ਆਰੰਭ ਹੋ ਗਈ।
ਜੀ। ਹੂੰ ਹੂੰ ਬਿਲਕੁਲ ਬਿਲਕੁਲ। ਇਹ ਸੋਚ ਸਮਝ ਕੇ ਫਿਰ ਮਿੰਟੂ ਜੀ ਉਵੇਂ ਹੀ ਗਰਾਊਂਡ ਉਵੇਂ ਤਿਆਰ ਕਰਦੇ ਨੇ।
ਹਾਂਜੀ ਹਾਂਜੀ
ਇੱਕ ਮਿੱਤਰ ਜਿੱਥੇ ਦੱਸ ਰਹੇ ਨੇ ਕਿ ਆਪਣਾ ਵੀਰ ਸਿਕੰਦਰ ਸਿੰਘ ਢੁੱਡੀਕੇ ਵੀ ਕਹਿੰਦੇ ਇਨਵੀਟੇਸ਼ਨ ਤੇ ਗਿਆ ਸੀ, ਪਰ ਮੈਂ ਹੁਣੇ ਬੈਠਾ ਮਾਣੀ ਮਨ ਸੋਚ ਰਿਹਾ ਸੀ ਕਿ ਭਾਵੇਂ ਤੁਸੀਂ ਇਨਵੀਟੇਸ਼ਨ ਲੈ ਕੇ ਉੱਥੇ ਤੇ ਨਹੀਂ ਗਏ, ਪਰ ਇੱਥੇ ਬੈਠੇ ਬੈਠੇ ਤੁਸੀਂ ਆਪਣਾ ਕੰਮ ਕਰਤਾ, ਫਿਰ ਵੀ ਉਹ ਗੱਲਬਾਤ ਫਿਰ ਚਰਚਾ ਹੋਊਗੀ ਇਸ ਚੀਜ਼ ਤੇ।
ਹਾਂਜੀ। ਨਹੀਂ ਮੈਂ ਹਾਂਜੀ, ਜੋ ਮੇਰੀ ਨਜ਼ਰ ਦੇ ਵਿੱਚ ਵੀ ਬੰਦੇ ਸੀਗੇ ਜਿਨ੍ਹਾਂ ਦਾ ਤਜਰਬਾ ਹੈ ਇਸ ਮਾਮਲੇ 'ਚ, ਮੈਂ ਉਹ ਸੁਜੈਸਟ ਕੀਤਾ ਤੇ ਮੈਨੂੰ ਉਮੀਦ ਹੈ ਕਿ ਉਹਨਾਂ ਦਾ ਤਜਰਬਾ ਕੰਮ ਵੀ ਆਊਗਾ।
ਹੂੰ
ਬਹੁਤ ਅੱਛੇ ਇਨਸਾਨ ਨੇ, ਦਿਆਨਤਦਾਰ ਵਿਅਕਤੀ ਨੇ, ਬਹੁਤ ਬੰਦਿਆਂ ਨੂੰ ਮੈਂ ਉਹਨਾਂ ਦੇ ਕੋਲ ਭੇਜਿਆ ਵੀ ਹੈ, ਹੁਣ ਤੇ ਰਿਟਾਇਰ ਹੋ ਚੁੱਕੇ ਨੇ।
ਜੀ ਜੀ। ਹੂੰ ਹੂੰ ਹੂੰ
ਤੋ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਠੀਕ ਹੈ, ਕੋਈ ਵੀ ਕਰੇ, ਭਾਜਪਾ ਕਰਦੇ, ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ ਹੈ।
ਹੱਲ ਹੋਣਾ ਚਾਹੀਦਾ, ਜ਼ਰੂਰਤ ਹੈ ਇਸ ਚੀਜ਼ ਦੀ।
ਜਿਹੜਾ ਕਰੂਗਾ ਬਈ ਆਪੇ ਕ੍ਰੈਡਿਟ ਵੀ ਤਾਂ ਉਸ ਨੂੰ ਜਾਣਾ ਹੈ ਨਾ, ਸਾਨੂੰ ਕੀ ਹੈ, ਜਿਹੜਾ ਮਰਜ਼ੀ ਕਰ ਦੇਵੇ।
ਕ੍ਰੈਡਿਟ ਵੀ ਜਾਊਗਾ। ਹੂੰ ਬਿਲਕੁਲ।
ਪਰ ਇਹਦਾ ਮਤਲਬ ਹੈ ਕਿ ਦੂਜੀਆਂ ਤਨਜ਼ੀਮਾਂ ਫੇਲ ਰਹੀਆਂ ਨੇ ਨਾ।
ਹੂੰ
ਜੇ ਭਾਰਤੀ ਜਨਤਾ ਪਾਰਟੀ ਦਾ ਮਾਮਲਾ ਮੰਨ ਲਓ ਕੋਈ ਇਹ ਮਾਮਲਾ ਫਿੱਟ ਬੈਠ ਜਾਂਦਾ ਹੈ ਤਾਂ ਸਭ ਇਹ ਗੱਲ ਤੇ ਮੰਨਣੀ ਪਊਗੀ ਨਾ।
ਆਹੋ। ਜੀ। ਬਿਲਕੁਲ, ਕਿ ਤੁਸੀਂ ਉਹਨਾਂ ਨੂੰ ਰਾਹ ਦਿੱਤਾ, ਉਹਨਾਂ ਨੂੰ ਮੌਕਾ ਦਿੱਤਾ ਤੇ ਫੇਰ ਹੀ ਉਹ ਆਏ ਨੇ, ਫੇਰ ਹੀ ਉਹ ਸੋਚਦੇ ਨੇ।
ਰਾਹ ਦਿੱਤਾ, ਬਿਲਕੁਲ ਸਹੀ, ਬਿਲਕੁਲ ਜੀ।
ਮਿੰਟੂ ਜੀ, ਇੱਕ ਕਮੈਂਟ ਹੋਰ ਹੈ, ਆਪਾਂ ਜਾਂਦੇ ਜਾਂਦੇ ਪੜ੍ਹ ਲਈਏ। ਗੁਰਨੂਰ ਸਿੰਘ ਜੀ ਕਹਿ ਰਹੇ ਨੇ ਕਿ ਭਾਈ ਸਾਹਿਬ ਜੀ, ਪਰਾਲੀ ਵਾਲੇ ਜਿਹੜੇ ਪਰਚੇ ਉਦੋਂ ਪਏ ਸੀ, ਕਹਿੰਦੇ ਉਹਨੇ ਡਿਟੇਲ ਆਉਣੀ ਸ਼ੁਰੂ ਹੋ ਗਈ ਹੈ ਥਾਣਿਆਂ ਦੇ ਵਿੱਚ।
ਅੱਛਾ ਜੀ, ਤੇ ਇਹ ਤਾਂ ਫਿਰ ਕਾਫੀ ਸਿਆਪਾ ਪਊਗਾ ਜੀ।
ਜੀ। ਹੂੰ।